ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਆ ਚੁੱਕਾ ਹੈ। ਪੂਰਾ ਗੱਲਬਾਤ ਕੀ ਹੈ, ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ।
ਕਿਉਂਕਿ ਫਿਰ ਇਸ ਤਰ੍ਹਾਂ ਆਪਾਂ ਅੱਗੇ ਨਹੀਂ ਲੱਗਣਾ ਚਾਹੁੰਦੇ, ਉਹਨਾਂ ਦੀ ਮੌਜੂਦਗੀ ਜੋ ਹੋਊਗਾ ਸਾਰਾ ਕੁਛ।
ਹਾਂ ਹਾਂ।
ਹਾਂ।
ਮਾਰਕੀਟ ਨਹੀਂ ਪਾਉਣਾ। ਕਹਿੰਦਾ ਜੀ ਇਹ ਪਲਾਟ ਮੁੱਲ ਲਿਆ ਇਹਨਾਂ ਨੇ, ਇੱਕ ਹੀ ਲਿਆ ਕੇ ਸਾਰੇ ਲਏ ਆ? ਆ ਵੀ ਲਿਆ ਹੁਣ ਇਹਨਾਂ ਦੇ ਸ਼ਹਿਰ ਲਿਆ ਇਹਨਾਂ ਨੇ ਮੁੱਲ।
ਗੋਲੀ ਚੱਲਣ ਦੀ ਘਟਨਾ ਇੱਕ ਸਾਹਮਣੇ ਆਉਂਦੀ, ਦੱਸਿਆ ਜਾਂਦਾ ਹੈ ਕਿ ਇੱਕ ਯੁਵਕ ਦੇ ਪੱਟਾਂ ਦੇ ਉੱਤੇ ਜਿਹੜੀ ਕਿ ਗੋਲੀ ਲੱਗਦੀ ਹੈ।
ਅੱਛਾ ਹਾਂਜੀ, ਕਲੇਰ ਸਾਹਿਬ ਨੇ ਕੋਈ ਨਾਲੇ ਬਹਿ ਕੇ ਗੋਲੀ ਮਰਵਾਈ ਇਹਨਾਂ ਨੇ।
ਬੋਲਣ ਦੀ ਜ਼ਰੂਰਤ ਹੈ ਤੇ ਦੱਸ ਦਿਓ ਜੀ।
ਕਿੱਦਾਂ?
ਨਾ ਕੋਈ ਬੰਦਾ ਹਵਾਈ ਫਾਇਰ ਹੀ ਕਰ ਦਿੰਦਾ ਪਹਿਲਾਂ ਜੇ ਕੋਈ।
ਆਪ ਦੇ ਜ਼ਿਲ੍ਹੇ ਦਾ ਪ੍ਰਧਾਨ ਦੱਸਦਾ ਪਿਆ ਕਲੇਰ ਕਲੇਰ ਨਾਮ ਜਿਹੜਾ ਮੁੰਡਾ ਖੜਾ ਇਦਾਂ ਦਾ ਖੜਾ ਵੀ ਆ।
ਕੰਮ ਕਰਦੇ ਨੇ ਮੈਡਮ, ਉਹ ਕਿੱਥੇ? ਉਹਨਾਂ ਦੇ ਨਾਲ ਹੀ ਗਨਮੈਨ ਸੀ ਮੁੰਡਾ। ਆਪਾਂ ਉਹਨਾਂ ਨਾਲ ਗੱਲ ਕਰ ਲਈਏ ਇੱਕ ਵਾਰ?
ਹਾਂ, ਆਪਾਂ ਖੋਲ ਕੇ ਚੈੱਕ।
ਪਿੱਛੇ ਕਰ ਲਓ ਥੋੜਾ ਜਿਹਾ ਯਾਰ।
ਡੰਪ ਕਰ ਰਹੇ ਹਾਂ, ਠੀਕ ਨਹੀਂ ਹੈਗਾ। ਇੱਕ ਮੁੰਡਾ ਪਿਸਟਲ ਵਾਲਾ ਸੀਗਾ ਇਹਨਾਂ ਦਾ।
ਅੱਛਾ, ਇਹਨਾਂ ਨਾਲ ਆਇਆ ਸੀਗਾ ਉਹ ਪਿਸਟਲ ਵਾਲਾ ਜਿਹਦੇ ਕੋਲ ਸੀਗਾ ਰਿਵਾਲਵਰ?
ਫਿਰ ਪਿਸਟਲ ਵਾਲਾ ਹੀ ਸੀ।
ਓਕੇ, ਠੀਕ ਹੈ।
ਮੈਂ ਕਿਹਾ ਬੇਟਾ ਤੇਰਾ ਕੰਮ ਇਹ ਹੈਗਾ, ਤੁਸੀਂ ਜਿਹੜਾ ਹੈਗਾ ਆ ਤਾਂ ਮੈਂ ਕਿਹਾ ਓਨਰ ਆ? ਕਹਿੰਦਾ ਨਹੀਂ। ਮੈਂ ਕਿਹਾ ਤੁਸੀਂ ਕੌਣ ਹੈ? ਕਹਿੰਦਾ ਮੈਂ ਗਨਮੈਨ ਆ। ਬੇਟਾ ਮੈਂ ਕਿਹਾ ਆਪਣੇ ਮਾਲਕ ਨਾਲ ਗੱਲ ਕਰਾ ਲਓ।
ਠੀਕ ਹੈ।
ਜਿਹੜਾ ਤੇਰਾ ਮਾਲਕ ਆ ਉਹ ਆ ਕੇ ਗੱਲ ਕਰ ਲਵੇ। ਗੱਲ ਕਰਕੇ ਤਾਂ ਅਸੀਂ ਦੱਸ ਦਵਾਂਗੇ ਵੀ ਕੀ ਹੈਗਾ ਤੁਹਾਡਾ ਕੋਈ, ਜੇ ਤੁਸੀਂ ਜੋ ਵੀ ਕਰਨਾ ਹੈਗਾ ਸਾਨੂੰ ਇੱਕ ਵਾਰੀ ਕਲੀਅਰ ਤਾਂ ਹੋਵੇ। ਕੀ ਪਤਾ ਤੁਸੀਂ ਅੱਜ ਕੱਲ੍ਹ ਤਾਂ ਕਬਜ਼ੇ ਕੁਬਜ਼ੇ ਤੁਹਾਨੂੰ ਪਤਾ ਹੈਗਾ ਸਭ ਕੁਛ ਹੁੰਦਾ ਹੈ।
ਬਹੁਤ ਸਾਰੀਆਂ ਚੀਜ਼ਾਂ।
ਤੇ ਉਹਨਾਂ ਨੇ ਜਿਹੜਾ ਹੈਗਾ ਜੀ ਆਪਣਾ ਬੰਦੇ ਨਾਲ ਮੇਰੀ ਗੱਲ ਕਰਾਈ ਹੈ। ਉਹ ਬੰਦਾ ਬੜਾ ਥੋੜਾ ਜਿਹਾ ਰਫ ਬੋਲਿਆ ਮੇਰੇ ਨਾਲ।
ਕੌਣ ਸੀਗਾ, ਨਾਮ ਕੀ ਉਹਨੇ ਦੱਸਿਆ ਆਪਣਾ?
ਉਹ ਉਹਦੇ ਓਨਰ ਹੀ ਸੀਗੇ।
ਕੋਈ ਕੰਗ ਕੰਗ ਦੇ ਨਾਮ ਦਾ, ਕਿਉਂਕਿ ਉਹ ਕੰਗ ਕੰਗ ਹੀ ਦੱਸਦੇ ਪਏ ਨੇ। ਅੱਛਾ, ਠੀਕ ਹੈ, ਅੱਗੇ।
ਹੈਲੋ।
ਉਹ ਕਹਿੰਦੇ ਤੂੰ ਮੈਨੂੰ ਜਾਣਦਾ ਨਹੀਂ ਕੌਣ ਹੈ? ਮੈਂ ਕਿਹਾ ਭਾਈ ਸਾਹਿਬ ਮੈਂ ਟੈਲੀਫੋਨ ਤੇ ਕਿੱਦਾਂ ਜਾਣ ਲੂੰਗਾ ਤੁਹਾਨੂੰ?
ਹੂੰ।
ਹਾਂ।
ਹੂੰ।
ਮੈਂ ਮੇਰੀਆਂ 6 ਮਿੱਲਾਂ ਆ ਤੇ ਫਲਾਨਾ ਫਲਾਨਾ, ਉਹ ਰਿਕਾਰਡਡ ਹੀ ਆ ਉਹ ਮੁੰਡੇ ਦੇ ਟੈਲੀਫੋਨ ਦੇ ਵਿੱਚ ਹੀ।
ਤੁਹਾਡਾ ਗਨਮੈਨ ਜਿਹੜਾ?
ਨਹੀਂ, ਮੇਰੇ ਵਾਲੇ ਚ ਨਹੀਂ।
ਅੱਛਾ, ਮੈਡਮ ਦੇ ਜਿਹੜੇ?
ਨਾ ਨਾ ਨਾ।
ਹਾਂ।
ਜਿਹੜਾ ਉਹਨਾਂ ਦਾ ਗੱਲ।
ਓਕੇ, ਉਹਨੇ ਗੱਲ ਕਰਾਈ, ਉਹਨੇ ਗੱਲ ਕਰਾਈ, ਠੀਕ ਹੈ।
ਉਹਨਾਂ ਨੇ ਗੱਲ ਕਰਵਾਈ।
ਚਾਚਾ
ਮੈਂ ਕਿਹਾ ਠੀਕ ਹੈ ਜੀ, ਤੁਸੀਂ ਗੱਲ ਕਰ ਲਓ।
ਠੀਕ ਹੈ।
ਠੀਕ ਹੈ, that's it. ਉਹ ਤੋਂ ਬਾਅਦ ਮੈਂ ਕਿਹਾ ਤੁਸੀਂ ਟਰਾਲੀ ਲੈ ਜਾਓ, ਤੁਹਾਡੇ ਮਾਲਕ ਆ ਜਾਣ, ਆਪਾਂ ਬੈਠ ਕੇ ਬਿਠਾ ਕੇ ਗੱਲ ਕਰਦੇ ਹਾਂ। ਤੁਸੀਂ ਨਾਲ ਦੇ ਪਲਾਟ 'ਚ ਆਉਣਾ ਹੈ ਜੀ ਸਦਕੇ, ਉਹ ਸਾਡੇ ਲਈ ਤਾਂ ਖੁਸ਼ੀ ਦੀ ਗੱਲ ਆ, ਸਾਨੂੰ ਗੁਆਂਢੀ ਇੱਕ ਨਵਾਂ ਆ ਜਾਂਦਾ ਹੈ।
ਬਿਲਕੁਲ ਠੀਕ ਹੈ।
ਇੰਨੀ ਕੁ ਗੱਲ ਹੈਗੀ ਆ। ਟਰਾਲੀ ਬਾਹਰ ਭੇਜ ਦਿੱਤੀ ਆ। ਉਸ ਤੋਂ ਬਾਅਦ ਮੈਂ ਅੰਦਰ ਚੱਲ ਗਿਆ ਨਹਾਉਣ ਵਾਸਤੇ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਲੱਗਿਆ ਵੀ ਆ ਕੀ ਸਾਰਾ ਰੌਲਾ ਰੱਪਾ ਪੈ ਗਿਆ, ਕਿਉਂਕਿ
ਗਨਮੈਨ ਦੇ ਨਾਲ ਗੱਲ ਹੋਈ ਹੈ ਕਿ ਗੋਲੀ ਚਲਾਉਣ ਦੀ ਨੌਬਤ ਕਿਉਂ ਪੈ
ਮੇਰੇ ਬੱਚੇ ਨਾਲ ਗੱਲ ਹੋਈ ਸੀਗੀ ਵੀ ਕੀ ਗੱਲ ਹੋਈ ਹੈ। ਮੈਂ ਤਾਂ ਨਹਾ ਰਿਹਾ ਸੀਗਾ, ਉਹਨਾਂ ਨਾਲ ਗੱਲ ਹੋਈ ਹੈ। ਉਹਨੇ ਕਿਹਾ ਜੀ ਮੈਨੂੰ ਕੁੱਟਿਆ ਹੈਨਾ।
ਗਨਮੈਨ ਨੂੰ?
ਹਾਂ।
ਅੱਛਾ।
ਮੈਨੂੰ ਮਾਰਨ ਲੱਗੇ ਸੀਗੇ ਤੇ ਮੈਂ ਆਪਣੇ ਸੈਲਫ ਡਿਫੈਂਸ ਦੇ ਵਿੱਚ ਜੋ ਵੀ ਮੇਰੇ ਖਿਆਲ ਨਾਲ
ਹਾਂ।
ਕਿਉਂ ਮਾਰਨ ਕਿਉਂ ਲੱਗੇ ਸੀ, ਕਿਉਂ ਕਾਰਨ?
ਥੋੜਾ ਜਿਹਾ ਇਦਾਂ ਦੇ ਹੀ ਆ ਬੰਦੇ ਖੜੇ।
ਲੋਕ ਕਿੰਨੇ ਕੁ ਸੀਗੇ ਜਿਹੜੇ ਉਹ ਆਏ ਨੇ?
ਉਸ ਵੇਲੇ ਤਾਂ ਦੋ ਜਣੇ ਸੀਗੇ।
ਅੱਛਾ।
ਤੇ ਦੋ ਜਣੇ ਟਰਾਲੀ ਨਾਲ ਸੀਗੇ।
ਅੱਛਾ, ਤੁਸੀਂ ਜਿਹੜੇ ਵੇਲੇ ਅੰਦਰ ਗਏ ਤਾਂ ਤੁਹਾਨੂੰ ਬਾਅਦ ਚ ਗੋਲੀ ਲੱਗਣ ਦਾ ਕਿੰਨੀ ਕੁ ਦੇਰ ਬਾਅਦ ਪਤਾ ਲੱਗਾ? ਕਿੰਨੇ ਕੁ ਦੇਰ ਦਾ ਵਾਕਿਆ ਸੀਗਾ?
10-15 ਮਿੰਟ ਬਾਅਦ।
10-15 ਮਿੰਟ। ਮੈਡਮ ਘਰ ਹੀ ਸੀਗੇ ਉਸ ਵੇਲੇ?
ਮੈਡਮ ਵੀ ਘਰ ਸੀਗੇ, ਉਹ ਆਪਣਾ ਨਹਾ ਰਹੇ ਸੀ, ਮੈਂ ਆਪਣਾ ਨਹਾ ਰਿਹਾ ਸੀ।
ਮਤਲਬ ਕਿ ਇੱਕ ਗਨਮੈਨ ਬਾਹਰ ਸੀਗਾ, ਉਹਦੇ ਨਾਲ ਉਹਨਾਂ ਨੇ
ਇੱਕੋ ਹੀ ਗਨਮੈਨ ਸੀਗਾ, ਉਹਦੇ ਨਾਲ ਹੀ ਮਿਸਹੈਂਡਲਿੰਗ ਕੀਤੀ ਹੈਗੀ। ਦੇਖੋ, ਕੋਈ ਵੀ ਬੰਦਾ ਜਿਹੜਾ ਸਰਕਾਰੀ ਮੁਲਾਜ਼ਮ ਹੈਗਾ, ਜ਼ਿੰਮੇਵਾਰ ਬੰਦਾ ਹੁੰਦਾ ਹੈ।
ਠੀਕ ਹੈ। ਠੀਕ ਹੈ।
ਔਰ ਉਹ ਕਦੀ ਵੀ ਜਿਹੜਾ ਹੈਗਾ ਹੈ, ਗਲਤ ਤਰੀਕੇ ਨਾਲ ਨਹੀਂ ਚੱਲਦਾ ਹੈਗਾ।
ਤੁਹਾਨੂੰ ਲੱਗਦਾ ਕਿ ਇਹ ਪੱਕੇ ਓਰੀਜਨਲ ਓਨਰ ਨਹੀਂ ਹੈਗੇ ਪਲਾਟ ਦੇ, ਕਿ ਜਿਹੜੇ ਆ ਕੇ ਇੱਥੇ ਕਰਦੇ ਪਏ ਨੇ?
ਦੇਖੋ, ਇਹ ਮੈਨੂੰ ਨਹੀਂ ਪਤਾ ਜਦ ਤੱਕ ਆਪਾਂ ਹੁਣ ਦੇਖੋ ਕੋਈ ਗੁਆਂਢੀ ਬਣਨ ਲੱਗਾ ਹੈਗਾ ਆ, ਕੋਈ ਧੱਕਾ ਕਰ ਰਿਹਾ ਹੈਗਾ, ਧੱਕਾ ਤਾਂ ਨਹੀਂ ਕਰਨਾ ਚਾਹੀਦਾ। ਪਹਿਲੀ ਗੱਲ ਤਾਂ ਧੱਕਾ ਨਹੀਂ ਕਰਨਾ।
ਬਿਲਕੁਲ ਠੀਕ ਹੈ।
ਆਲਰੇਡੀ ਮੈਂ ਇਹ ਜਿਹੜੀ ਚੀਜ਼ ਹੈ ਪੁੱਡਾ ਵਾਲੇ ਨੂੰ ਵੀ ਕਹਿ ਦਿੱਤਾ ਵੀ ਭਾਈ ਸਾਹਿਬ, ਇਹ ਜਿਹੜੀ ਸਾਈਟ ਹੈਗੀ ਰੈਜ਼ੀਡੈਂਸ਼ੀਅਲ ਸਾਈਟ ਹੈਗੀ ਆ।
ਠੀਕ ਹੈ।
ਠੀਕ ਹੈ, ਔਰ ਇਹਨੂੰ ਬਣਦੇ ਕਾਨੂੰਨ ਦੇ ਮੁਤਾਬਕ ਤੁਸੀਂ ਜੋ ਕਰਨਾ ਚਾਹੁੰਦੇ ਆ ਕਰ ਲਓ।
ਠੀਕ।
ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ।
ਅਗਰ ਇਹ ਠੀਕ ਹੈ, ਇਹਦਾ ਲੈਜੀਟੀਮੇਟਲੀ ਤੁਸੀਂ ਕਰ ਸਕਦੇ ਆ, ਜ਼ਰੂਰ ਕਰ ਲਓ।
ਠੀਕ ਹੈ।
ਕਿਉਂਕਿ ਅਸੀਂ ਕੋਈ ਲੜਨ ਵਾਲੇ ਬੰਦੇ ਤਾਂ ਹੈ ਨਹੀਂ।
ਬਿਲਕੁਲ ਠੀਕ।
ਅਸੀਂ ਵੀ ਸਿਆਸੀ ਬੰਦੇ ਹੈਗੇ ਆ।
ਬਿਲਕੁਲ ਠੀਕ ਹੈ।
ਠੀਕ ਹੈ ਨਾ? ਆਮ ਆਦਮੀ ਪਾਰਟੀ ਤੋਂ ਮੈਂ ਪ੍ਰਧਾਨ ਰਹਿ ਚੁੱਕਾ।
ਬਿਲਕੁਲ ਠੀਕ ਹੈ।
ਦੁਬਾਰਾ ਦੱਸ ਦਿਓ।
ਹਾਂਜੀ, ਮੇਰਾ ਨਾਮ ਕਿੰਨਾ ਦਾ ਜੀ? ਮੇਰਾ ਨਾਮ ਲਖਬੀਰ ਸਿੰਘ ਜੀ।
ਕੀ ਗੱਲਬਾਤ ਹੋਈ ਜੀ ਸਾਰੇ?
ਭਾਜੀ, ਇੱਕ ਜਣਾ ਕੁਐਸਚਨ ਪੁੱਟ ਕਰੋ, ਮੈਂ ਦੋਨਾਂ ਦੇ ਆਨਸਰ ਨਹੀਂ ਦੇ ਸਕਦਾ।
ਕੀ ਗੱਲਬਾਤ ਹੋਈ ਜੀ, ਦੱਸ ਦਿਓ।
ਗੱਲਬਾਤ ਕੁਛ ਨਹੀਂ, ਇਹ ਆਪਣਾ ਆਪਣਾ ਮਾਲਕਾਂ ਦਾ ਪਲਾਟ ਆ ਜੀ। ਅਸੀਂ ਇੱਥੇ ਆਪਣੀ ਮਿੱਟੀ ਦੀ ਪਹਿਲੀ ਟਰਾਲੀ ਲੈ ਕੇ ਆਏ ਆ, ਇਹਨਾਂ ਨੇ ਅੱਗੋਂ ਮਨਾ ਕਰ ਦਿੱਤਾ ਜੀ। ਜਿਹੜੇ ਇੱਥੋਂ ਦੇ ਕਲੀਅਰ ਸਾਹਿਬ ਆਪਦੇ ਆਪ ਨੂੰ ਦੱਸਦੇ ਨੇ ਜੀ। ਮਨਾ ਕਰਨ ਤੋਂ ਬਾਅਦ ਦੂਜੀ ਟਰਾਲੀ ਜਦੋਂ ਲੈ ਕੇ ਆਉਂਦੇ ਆ, ਜਿਹੜਾ ਕਲੀਅਰ ਸਾਹਿਬ ਇਹਨਾਂ ਦਾ ਸਰਕਾਰੀ ਗਨਮੈਨ ਆ, ਕੋਈ ਆਮ ਆਪਦੇ ਆਪ ਨੂੰ ਆਮ ਪਾਰਟੀ ਦੇ ਪ੍ਰਧਾਨ ਦੱਸ ਰਹੇ ਨੇ, ਸਾਨੂੰ ਨਹੀਂ ਪਤਾ ਜੀ ਇਹ ਕੌਣ ਆ ਤੇ ਕੌਣ ਨਹੀਂ ਜੀ। ਜਦੋਂ ਅਸੀਂ ਦੂਜੀ ਟਰਾਲੀ ਬੈਕ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਗੋਲੀ ਚਲਾ ਦਿੱਤੀ ਜਾਂਦੀ ਇਹਨਾਂ ਦੇ ਸਰਕਾਰੀ gunman with uniform, with pistol, ਜਿਨ੍ਹਾਂ ਨੂੰ ਆਪਾਂ ਸੁਣਦੇ ਹਾਂ 9 mm ਦਾ ਪਿਸਟਲ ਹੁੰਦਾ ਜਿਹੜਾ ਇਹਨਾਂ ਕੋਲ। ਸਰਕਾਰੀ ਪਿਸਤੌਲ ਦੇ ਨਾਲ ਗੋਲੀ ਚੱਲੀ ਆ ਜੀ, ਕਲੇਰ ਸਾਹਿਬ ਦੇ ਕਹਿਣ ਤੇ ਗੋਲੀ ਚੱਲੀ ਆ ਜੀ, ਬਸ।
ਤੇ ਲੱਗੀ ਕਿਹਦੇ?
ਪਹਿਲਾਂ ਝੜਪ ਵੀ ਹੋਈ?
ਕੋਈ ਝੜਪ ਨਹੀਂ ਹੈ ਜੀ, ਕੋਈ ਝੜਪ ਨਹੀਂ। ਉਹਨਾਂ ਵੱਲੋਂ ਇਹੀ ਸੀ ਵੀ ਇੱਥੇ ਮਿੱਟੀ ਨਹੀਂ ਪੈਣ ਦੇਣੀ।
ਲੱਗੀ ਵੀ ਇਹ ਗੋਲੀ ਕਿਸੇ
ਗੋਲੀ ਲੱਗੀ ਹੈ, ਦੋਨਾਂ ਲੱਤਾਂ ਦੇ ਵਿੱਚ ਦੀ ਗੋਲੀ ਲੰਘੀ ਹੋਈ ਹੈ।
ਗੋਲੀ ਕਿਹਦੇ ਲੱਗੀ, ਉਹਦਾ ਕੀ ਨਾਂ ਹੈ?
ਗੋਲੀ ਸੀਗੀ ਇਹ ਗੋਲੀ ਵੀ?
ਸਰਦਾਰ ਹਰਪ੍ਰੀਤ ਸਿੰਘ ਨਾਮ ਆ ਜੀ ਉਹਨਾਂ ਦਾ। ਉਹ ਸਰਕਾਰੀ ਗਨਮੈਨ ਵੱਲੋਂ ਗੋਲੀ ਚਲਾਈ ਗਈ ਹੈ ਜੀ।
ਪੁਲਿਸ ਆਈ ਹੈ, ਪੁਲਿਸ ਨਾਲ ਕੀ ਗੱਲਬਾਤ ਹੋਈ ਹੈ ਜੀ?
ਪਲਾਟ ਤੁਹਾਡੀ ਰਜਿਸਟਰੀ ਹੈਗੀ?
ਹਾਂਜੀ, ਸਾਰਾ ਕੁਝ ਆਪਣੇ ਨਾਮ ਆ ਜੀ, ਹਾਂਜੀ।
ਫਿਰ ਵੀ ਇਹਦੇ ਬਾਵਜੂਦ ਉਹ
ਹਾਂਜੀ, ਫਿਰ ਵੀ ਕਰ ਰਹੇ ਨੇ।
ਕਿੰਨੇ ਸਮੇਂ ਤੋਂ ਜਿਹੜਾ
ਪਹਿਲਾਂ ਤੋਂ ਮਾਲਕ ਨੇ ਜੀ।
ਤੇ ਮੌਕੇ ਤੇ ਪਹੁੰਚੇ ਹਾਂ ਜੀ, ਅਰਬਨ estate phase 1 division 7 ਦਾ ਏਰੀਆ। ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਗੋਲੀ ਚੱਲਣ ਦੀ ਇਨਫੋਰਮੇਸ਼ਨ ਆਈ ਸੀ। ਅਸੀਂ ਇੱਥੇ ਆ ਕੇ ਸਾਰਾ ਵੈਰੀਫਾਈ ਕੀਤਾ ਜੀ। ਇੱਥੇ ਇੱਕ ਖਾਲੀ ਪਲਾਟ ਦੇ ਵਿੱਚ ਮਿੱਟੀ ਡੰਪ ਕਰਨ ਦਾ ਕੋਈ ਇਸ਼ੂ ਸੀ, ਉਹਦੇ ਰਿਗਾਰਡਿੰਗ ਇਹ ਹੋਇਆ ਜੀ। ਹਾਂਜੀ, ਤੇ ਹਾਂਜੀ, ਗੋਲੀ ਜਿਹਨੂੰ ਲੱਗੀ ਹੈ ਜੀ, ਉਹ ਆਪਣੇ ਕੋ ਉਹ ਸਿਵਲ ਹਸਪੀਟਲ 'ਚ ਹੈਗੇ ਨੇ ਜੀ, ਤੇ ਉਹਨਾਂ ਦਾ ਬਿਆਨ ਲੈ ਕੇ।
ਗੋਲੀ ਵੀ ਲੱਗੀ ਹੈ ਕਿਸੇ?
ਜਿਹੜੇ ਪਲਾਟ ਦਾ ਇਸ਼ੂ ਹੈਗਾ ਹੈ, ਇਹ ਕੋਈ ਨਾਮ ਵਗੈਰਾ ਹੈਗਾ ਸੀਗਾ ਇਹਨਾਂ
ਜੀ, ਉਹ ਸਾਰਾ ਕੁਝ ਤੁਹਾਨੂੰ ਵੈਰੀਫਾਈ ਕਰਕੇ ਚੰਗੀ ਤਰ੍ਹਾਂ ਦੱਸਾਂਗੇ ਕਿ ਕਿਹਦੀ ਓਨਰਸ਼ਿਪ ਹੈ, ਕਿਹਦੇ ਨਾਮ ਤੇ ਇਹ ਲੈਂਡ ਹੈਗਾ।
ਜਿਸ ਵਿਅਕਤੀ ਨੂੰ ਗੋਲੀ ਲੱਗੀ ਦਾ ਨਾਮ ਕੀ ਹੈ?
ਉਹ ਵੀ ਵੈਰੀਫਾਈ ਕਰਨ ਵਾਲੀ ਗੱਲ ਹੈ ਜੀ, ਉਹ ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ।
ਕਿੰਨੇ ਫਾਇਰ ਕੀਤੇ ਗਏ?
ਇੱਕੋ ਹੀ ਫਾਇਰ ਹੋਇਆ ਜੀ, ਤੇ ਇਹਦੇ ਵਿੱਚ ਦੂਜੀ ਪਾਰਟੀ ਦਾ ਕਹਿਣਾ ਹੈ ਕਿ ਕਿਸੇ ਪੁਲਿਸ ਮੁਲਾਜ਼ਮ ਵੱਲੋਂ ਇਹ ਚੀਜ਼ ਹੋਈ ਹੈ, ਤਾਂ ਉਹ ਵੀ ਸਾਰੀ ਗੱਲ ਅਸੀਂ verify
ਇਹ ਕਿਹਨਾਂ ਦੇ ਕਿਹਨਾਂ ਦੇ ਗਨਮੈਨ ਆ ਜਿਹਨਾਂ ਨੇ ਚਲਾਈ ਹੈ?
ਇੱਥੇ ਇੱਕ ਆਈਏਐਸ ਆਫੀਸਰ ਮੈਮ ਰਹਿੰਦੇ ਆ, ਉਹਨਾਂ ਦੀ ਗਨਮੈਨ।
ਤਕਰਾਰ ਕਿੱਥੇ ਸ਼ੁਰੂ ਹੋਈ ਮੈਮ?
ਤਕਰਾਰ ਇੱਥੇ ਹੀ ਇਸ ਖਾਲੀ ਪਲਾਟ 'ਚ ਸ਼ੁਰੂ ਹੋਈ ਹੈ ਜੀ।
ਜਿਹੜੇ ਇਹ ਕੋਠੀ ਹੈ ਆਈਏਐਸ ਮੈਮ ਦਾ, ਬਬੀਤਾ ਕਲੇਰ?
ਹਾਂਜੀ।
ਉਹਨਾਂ ਦੀ ਕੋਠੀ ਤੇ ਉਹਨਾਂ ਦੇ ਗਨਮੈਨ ਸੀਗਾ?
ਹਾਂਜੀ ਜੀ।
ਤੇ ਉਸ ਲਈ ਘਰ ਕੌਣ ਕੌਣ ਮੌਜੂਦ ਸੀਗਾ? ਉਹਨਾਂ ਦੇ ਪਤੀ ਸੀਗੇ ਸਟੀਫਨ ਕਲੇਰ?
ਉਹਨਾਂ ਦੇ ਹਸਬੰਡ ਹੈਗੇ ਸੀ, ਹਾਂਜੀ, ਵਾਈਫ ਵੀ ਸੀ, ਤੇ ਇਹ ਸਾਰਾ ਇਸ਼ੂ ਤਾਂ
ਉਹਨਾਂ ਦੀ ਦੇਖ ਰੇਖ 'ਚ ਉਹਨਾਂ ਦੇ ਸਾਹਮਣੇ ਹੀ ਇਹ ਸਾਰਾ ਘਟਨਾਕ੍ਰਮ?
ਨਹੀਂ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, that will be verified.
Gunman ਹਾਲੇ ਇੱਥੇ ਹੀ ਹੈ?
ਗਨਮੈਨ ਮੈਮ ਕਿੱਥੇ ਜਿਹਨੇ ਵੱਲੋਂ?
ਗਨਮੈਨ ਸਾਡੀ ਕਸਟਡੀ 'ਚ ਹੈ। ਹਾਂਜੀ।
ਮੈਡਮ, ਉਹਨਾਂ ਦੇ ਵੀ ਕਾਰਵਾਈ ਹੋਏਗੀ ਜਿਹੜੇ ਗਨਮੈਨ ਦੇ ਮਤਲਬ?
ਜੀ, ਉਹ ਡੈਫੀਨੇਟਲੀ ਹੋਏਗੀ। ਪਹਿਲਾਂ ਪਰਚਾ ਦਰਜ ਕੀਤਾ ਜਾਏਗਾ ਤੇ ਜੇ ਕੋਈ ਬਣਦੀ ਵਿਭਾਗੀ ਕਾਰਵਾਈ ਹੋਏਗੀ, ਉਹ ਵੀ ਕੀਤੀ ਜਾਏਗੀ।
ਜਿਨ੍ਹਾਂ ਦੇ ਗੋਲੀ ਲੱਗੀ, ਕੰਡੀਸ਼ਨ ਕੀ ਹੈ ਉਹਨਾਂ ਦੀ?
ਉਹ ਜੀ ਹਸਪੀਟਲ ਐਡਮਿਟ ਨੇ। ਸਾਡੀ ਇੱਕ ਪਾਰਟੀ ਉੱਥੇ ਗਈ ਹੋਈ ਹੈ, ਉਹਨਾਂ ਦੇ ਬਿਆਨ ਲੈ ਕੇ ਤੇ ਫਿਰ ਤੁਹਾਨੂੰ ਦੱਸਿਆ ਜਾਏਗਾ ਜੀ ਕੀ।
ਕਿੰਨੇ ਫਾਇਰ ਹੋਏ ਮੈਮ?
ਇੱਕੋ ਹੀ ਫਾਇਰ ਹੋਇਆ ਜੀ।
ਠੀਕ।